ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਜਿਸ ਉਪਾਅ ਨੂੰ ਤੁਸੀਂ ਖਾਲੀ ਮਾਚਿਸ ਦੀ ਡੱਬੀ ਦੇ ਨਾਲ ਕਰਨਾ ਹੈ ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤੇ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਤੇ ਪਰੇਸ਼ਾਨੀਆਂ ਤੁਰੰਤ ਹੀ ਦੂਰ ਹੋ ਜਾਣਗੀਆਂ। ਤੇ ਜਿਨ੍ਹਾਂ ਦੇ ਨੂੰ ਐਵੇਂ ਲੱਗਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਕਿਸੇ ਦਾ ਕੁਝ ਕੀਤਾ ਕਰਵਾਇਆ ਜਾਂ ਫਿਰ ਉਹਨਾਂ ਦੇ ਦੁਸ਼ਮਣਾਂ ਨੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਦੀਆਂ ਤਾਂਤਰਿਕ ਕਿਰਿਆਵਾਂ ਕਰਵਾਈਆਂ ਹੋਈਆਂ ਨੇ ਜਿਨ੍ਹਾਂ ਨੂੰ ਲੈ ਕੇ ਉਹਨਾਂ ਦੇ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਦਾ ਜੀਣਾ ਹਰਾਮ ਕੀਤਾ ਹੋਇਆ ਉਹਨਾਂ ਦੇ ਦੁਸ਼ਮਣਾਂ ਨੇ, ਤਾਂ ਉਹ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ ਨੇ। ਜਿਵੇਂ ਕਿ ਆਪਾਂ ਜਾਣਦੇ ਹਾਂ, ਖਾਲੀ ਮਾਚਿਸ ਦੀ ਡੱਬੀ ਨਾਲ ਇਹ ਉਪਾਅ ਕਰਨ ਦੇ ਲਈ ਸਾਡਾ ਇੱਕ ਵੀ ਰੁਪਏ ਦਾ ਖਰਚਾ ਨਹੀਂ ਹੋਵੇਗਾ। ਅਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਆਪਣੇ ਸਾਰੇ ਦੁੱਖ ਤਕਲੀਫ ਤੇ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ। ਜਿਹੜੇ ਸਾਡੇ ਦੁਸ਼ਮਣ ਹੁੰਦੇ ਨੇ, ਉਹ ਸਾਡੇ ਆਂਢੀ ਗੁਆਂਢੀ ਪੜੋਸੀ ਹੀ ਹੁੰਦੇ ਨੇ। ਉਹ ਸਾਡੇ ਉੱਪਰ ਇਸ ਤਰ੍ਹਾਂ ਜਲਨ ਕਰਦੇ ਨੇ, ਇਸ ਤਰ੍ਹਾਂ ਕੀਤਾ ਕਰਵਾਇਆ ਕਰਵਾਉਂਦੇ ਨੇ ਕਿ ਅਸੀਂ ਜਿਹੜੇ ਵੀ ਕੰਮ ਦੇ ਲਈ ਜਾਂਦੇ ਹਾਂ, ਉਹ ਸਾਡਾ ਕੰਮ ਹਮੇਸ਼ਾ ਦੇ ਲਈ ਰੁਕ ਜਾਂਦਾ ਹੈ। ਜਿਵੇਂ ਕਿ ਉਹਦੇ ਵਿੱਚ ਰੁਕਾਵਟਾਂ ਆ ਜਾਂਦੀਆਂ ਨੇ, ਕਿਸੇ ਵੀ ਕੰਮ ਦੇ ਵਿੱਚ ਸਾਨੂੰ ਸਫਲਤਾ ਨਹੀਂ ਮਿਲਦੀ। ਜਿਵੇਂ ਕਿ ਸਾਡਾ ਕੋਈ ਬਿਜ਼ਨਸ ਹੁੰਦਾ ਏ, ਉਹ ਚੱਲਦਾ ਚੱਲਦਾ ਰੁਕ ਜਾਂਦਾ, ਜਾਂ ਕੋਈ ਅਸੀਂ ਆਪਣਾ ਨਵਾਂ ਬਿਜ਼ਨਸ ਸ਼ੁਰੂ ਕਰਦੇ ਹਾਂ ਤੇ ਉਸ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਰੁਕਾਵਟਾਂ ਆਉਂਦੀਆਂ ਨੇ। ਜੇਕਰ ਅਸੀਂ ਜੌਬ ਦੇ ਲਈ ਅਪਲਾਈ ਕਰਦੇ ਹਾਂ ਤੇ ਸਾਡਾ ਉੱਥੇ ਵੀ ਸਾਨੂੰ ਸਫਲਤਾ ਨਹੀਂ ਮਿਲਦੀ, ਜੌਬ ਦੇ ਵਿੱਚ ਸਾਡੀ ਪ੍ਰਮੋਸ਼ਨ ਨਹੀਂ ਹੁੰਦੀ। ਸਾਡੀ ਜ਼ਿੰਦਗੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਅੜਚਨਾਂ ਪੈਦਾ ਹੋ ਜਾਂਦੀਆਂ ਨੇ ਤੇ ਇਹ ਸਭ ਕਰਵਾਉਂਦਾ ਕੌਣ ਹੈ? ਇਹ ਸਭ ਕਰਵਾਉਂਦਾ ਹੈ ਦੁਸ਼ਮਣ, ਜਿਹੜਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਨੂੰ ਇੱਕਦਮ ਗਮੀਆਂ ਦੇ ਵਿੱਚ ਬਦਲ ਦਿੰਦਾ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜ਼ਿਆਦਾਤਰ ਜਿਹੜੇ ਦੁਸ਼ਮਣ ਹੁੰਦੇ ਆ ਨਾ, ਉਹ ਗੁਪਤ ਰੂਪ ਦੇ ਵਿੱਚ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਨੇ ਤੇ ਕਰਵਾਉਂਦੇ ਵੀ ਇਸ ਤਰੀਕੇ ਦੇ ਨਾਲ ਨੇ ਕਿ ਉਹ ਜਿਹੜੇ ਤਾਂਤਰਿਕ ਹੁੰਦੇ ਨੇ ਉਹਨਾਂ ਦੀ ਸਹਾਇਤਾ ਲੈਂਦੇ ਨੇ, ਉਹਨਾਂ ਦੀ ਮਦਦ ਦੇ ਨਾਲ ਸਾਡੇ ਉੱਪਰ ਕਿਰਿਆਵਾਂ ਕਰਵਾਉਂਦੇ ਨੇ। ਇਸ ਚੀਜ਼ ਬਾਰੇ ਸਾਨੂੰ ਬਿਲਕੁਲ ਵੀ ਅਸੀਂ ਜਾਣੂ ਨਹੀਂ ਹੁੰਦੇ ਕਿ ਉਸ ਵਿਅਕਤੀ ਨੇ ਕਿਸ ਸਮੇਂ ਸਾਡੇ ਨਾਲ ਕੋਈ ਵੀ ਦੁਸ਼ਮਣੀ ਪਾ ਲਈ ਤੇ ਸਾਡੇ ਨਾਲ ਕੋਈ ਨਾ ਕੋਈ ਵੀ ਕਹਿ ਲੈਂਦੇ ਆ ਵੀ ਖਾਰ ਕੱਢ ਲੈਂਦੇ ਆ। ਇਸ ਤਰ੍ਹਾਂ ਦੀਆਂ ਸਾਡੇ ਘਰ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਇਸ ਤਰੀਕੇ ਦੇ ਨਾਲ ਜਦੋਂ ਤੁਹਾਡੇ ਗੁਪਤ ਦੁਸ਼ਮਣ ਤੁਹਾਡੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਆ ਨਾ, ਤੇ ਉਸ ਬਾਰੇ ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਦਾ, ਪਰ ਤੁਹਾਡੇ ਘਰ ਦੇ ਵਿੱਚ ਜਿਹੜੇ ਦੁੱਖ ਤਕਲੀਫ ਆਉਂਦੇ ਆ, ਪਰੇਸ਼ਾਨੀਆਂ ਆਉਂਦੀਆਂ ਨੇ, ਉਹਨਾਂ ਤੋਂ ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਅਸੀਂ ਕਦੇ ਕਿਸੇ ਦਾ ਕੁਝ ਬੁਰਾ ਵੀ ਨਹੀਂ ਕੀਤਾ, ਪਰ ਸਾਡੇ ਘਰ ਦੇ ਵਿੱਚ ਅਚਾਨਕ ਇਸ ਤਰ੍ਹਾਂ ਕਿਉਂ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਗਈਆਂ।
ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਦੀ ਕਹਾਵਤ ਦੇ ਵਿੱਚ ਵੀ ਸੱਟ ਵੀ ਮਾਰੀ ਜਾਂਦੀ ਹੈ ਤੇ ਲੱਖ ਹੈ ਜਿਹੜੀ ਉਹ ਵੀ ਨਹੀਂ ਟੁੱਟਦੀ। ਇਸ ਤਰ੍ਹਾਂ ਦੀਆਂ ਕਿਰਿਆਵਾਂ ਨੇ ਜਿਹੜੇ ਸਾਡੇ ਦੁਸ਼ਮਣ ਨੇ ਨਾ ਉਹ ਕਰਵਾਉਂਦੇ ਆ ਸਾਡੇ ਉੱਪਰ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਅੱਜ ਇੱਕ ਦੁਸ਼ਮਣ ਹੈ ਤਾਂ ਇਹ ਨਾ ਸਮਝੋ ਕਿ ਇੱਕ ਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਹ ਵੱਧ ਵੀ ਸਕਦੇ ਨੇ, ਕਿਉਂਕਿ ਜਿਵੇਂ ਸਾਡੀ ਤਰੱਕੀ ਹੋਵੇਗੀ ਉਵੇਂ ਸਾਡੇ ਦੁਸ਼ਮਣ ਵੀ ਵੱਧ ਜਾਂਦੇ ਨੇ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਦੁਸ਼ਮਣ ਸਾਹਮਣੇ ਤੋਂ ਤੁਹਾਡੇ ਤੇ ਵਾਰ ਕਰਦੇ ਨੇ, ਤੁਹਾਡੇ ਨਾਲ ਲੜਾਈ ਝਗੜੇ ਕਰਦੇ ਨੇ, ਉਹ ਆਪਣੀ ਤਾਕਤ ਦੇ ਨਾਲ ਤੁਹਾਨੂੰ ਡਰਾਉਂਦੇ ਧਮਕਾਉਂਦੇ ਨੇ, ਤਾਂ ਤੁਸੀਂ ਕੀ ਕਰਨਾ ਹੈ, ਇਹ ਖਾਲੀ ਮਾਚਿਸ ਦੀ ਡੱਬੀ ਦਾ ਇੱਕ ਛੋਟਾ ਜਿਹਾ ਉਪਾਅ ਕਰ ਲੈਣਾ ਹੈ। ਗੁਪਤ ਦੁਸ਼ਮਣ ਨੇ ਤਾਂ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ, ਜੇਕਰ ਸਾਹਮਣੇ ਤੋਂ ਨੇ ਤਾਂ ਵੀ ਤੁਸੀਂ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ। ਖਾਲੀ ਮਾਚਿਸ ਦੀ ਡੱਬੀ ਦਾ ਇਹ ਉਪਾਅ ਬਹੁਤ ਹੀ ਜ਼ਬਰਦਸਤ ਹੈ। ਜਿਹੜੇ ਵੀ ਵਿਅਕਤੀ ਨੇ ਇਸ ਉਪਾਅ ਨੂੰ ਕਰ ਲਿਆ, ਉਸ ਦੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਉਸ ਦੇ ਦੁਸ਼ਮਣ ਜਾਂ ਸ਼ਤਰੂ ਹੋਣਗੇ ਉਹ ਪੂਰੀ ਤਰ੍ਹਾਂ ਨਸ਼ਟ ਹੋ ਜਾਣਗੇ। ਕਹਿਣ ਦਾ ਭਾਵ ਕਿ ਉਸ ਦੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ। ਇਸੇ ਤਰ੍ਹਾਂ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੀ ਤਰੀਕੇ ਦੇ ਨਾਲ, ਕਿੰਨੇ ਸਮੇਂ ਤੇ ਕਰਨਾ, ਕਿੰਨਾ ਸਮਾਂ ਲਗਾਤਾਰ ਕਰ ਸਕਦੇ ਹਾਂ ਤੇ ਕਿਹੜੇ ਦਿਨ ਵਾਰ ਕਰਨਾ, ਇਹੀ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਦਿਨ। ਇਸ ਉਪਾਅ ਨੂੰ ਅਸੀਂ ਬੁੱਧਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ, ਇਹ 4 ਦਿਨਾਂ ਦੇ ਵਿੱਚੋਂ ਅਸੀਂ ਕਿਸੇ ਵੀ ਦਿਨ ਕਰ ਸਕਦੇ ਹਾਂ। ਜਿਸ ਦਿਨ ਵੀ ਤੁਹਾਡੇ ਕੋਲ ਸਮਾਂ ਹੋਵੇਗਾ ਉਸੇ ਦਿਨ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦੀ ਹੈ ਮਾਚਿਸ ਦੀ ਡੱਬੀ। ਅਸੀਂ ਬਿਲਕੁਲ ਨਵੀਂ ਲੈਣੀ ਆਪਣੇ ਘਰ ਦੇ ਵਿੱਚ, ਜਿਵੇਂ ਕਿ ਜਿਹੜੀ ਯੂਜ਼ ਲਈ ਅਸੀਂ ਲਗਾਈ ਹੁੰਦੀ ਉਹ ਨਹੀਂ ਲੈਣੀ। ਕਈ ਵਾਰ ਕੀ ਹੁੰਦਾ ਕਿ ਆਪਣੇ ਘਰ ਦੇ ਵਿੱਚ ਮਾਚਿਸ ਦੀ ਡੱਬੀ ਖਾਲੀ ਹੋ ਜਾਂਦੀ ਹੈ ਤੇ ਅਸੀਂ ਸੋਚਦੇ ਹਾਂ ਕਿ ਅਸੀਂ ਤਾਂ ਖਾਲੀ ਮਾਚਿਸ ਦੀ ਡੱਬੀ ਦੇ ਨਾਲ ਹੀ ਉਪਾਅ ਕਰਨਾ ਤੇ ਕਿਉਂ ਨਾ ਇਸ ਦੇ ਨਾਲ ਕਰ ਲਈਏ। ਸੋ ਇਸ ਤਰ੍ਹਾਂ ਦੀ ਗਲਤੀ ਤੁਸੀਂ ਕਦੇ ਵੀ ਨਹੀਂ ਕਰਨੀ। ਤੁਸੀਂ ਮਾਚਿਸ ਦੀ ਡੱਬੀ ਬਿਲਕੁਲ ਨਵੀਂ ਲੈਣੀ ਜਿਸ ਦੇ ਵਿੱਚ ਤੀਲਾਂ ਹੋਣਗੀਆਂ। ਤੁਸੀਂ ਕੀ ਕਰਨਾ ਹੈ ਕਿ ਜਿਹੜੀ ਨਵੀਂ ਡੱਬੀ ਲੈਣੀ ਹੈ ਉਹਦੀਆਂ ਤੀਲਾਂ ਸਾਰੀਆਂ ਤੁਸੀਂ ਕੱਢ ਲੈਣੀਆਂ ਨੇ, ਇੱਕ ਤੀਲ ਸਿਰਫ ਤੁਸੀਂ ਆਪਣੇ ਕੋਲ ਰੱਖਣੀ ਹੈ। ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਥੋੜਾ ਜਿਹਾ ਸੰਧੂਰ ਲੈਣਾ ਤੇ ਜਿਹੜਾ ਤੁਸੀਂ ਸੰਧੂਰ ਲੈਣਾ ਹੈ ਨਾ ਉਹ ਹੋਣਾ ਚਾਹੀਦਾ ਲਾਲ ਰੰਗ ਦਾ। ਜੇਕਰ ਗੱਲ ਕਰੀਏ ਤਾਂ ਸੰਧੂਰ ਦੋ ਤਰ੍ਹਾਂ ਦਾ ਹੁੰਦਾ, ਇੱਕ ਹੁੰਦਾ ਕਾਮੀਆ ਸੰਧੂਰ ਜੋ ਕਿ ਹਨੂਮਾਨ ਜੀ ਨੂੰ ਚੜਾਇਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਇਹ ਵਾਲਾ ਸੰਧੂਰ ਹੈ ਜਿਹੜਾ ਤੁਸੀਂ ਇਹ ਨਹੀਂ ਲੈਣਾ, ਕਾਮੀਆ ਸੰਧੂਰ ਤੁਸੀਂ ਨਹੀਂ ਲੈਣਾ, ਜਿਹੜਾ ਲਾਲ ਰੰਗ ਵਾਲਾ ਹੈ ਨਾ ਸੰਧੂਰ ਤੁਸੀਂ ਉਹ ਲੈਣਾ।
ਇਸ ਤਰੀਕੇ ਦੇ ਨਾਲ ਤੁਸੀਂ ਥੋੜ੍ਹਾ ਜਿਹਾ ਸੰਧੂਰ ਕਿਸੇ ਤੁਸੀਂ ਕਟੋਰੀ ਦੇ ਵਿੱਚ ਜਾਂ ਕਿਸੇ ਚੀਜ਼ 'ਚ ਪਾ ਲੈਣਾ ਤੇ ਉਸ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਬਿਲਕੁਲ ਪਾਣੀ ਪਾਉਣਾ ਕਿ ਤਾਂ ਜੋ ਕਿ ਉਸ ਦਾ ਗਾੜ੍ਹਾ ਪੇਸਟ ਬਣ ਜਾਏ ਇੱਕ ਲਿਕੁਇਡ ਦੀ ਤਰ੍ਹਾਂ। ਇੰਨਾ ਵੀ ਪਾਣੀ ਨਹੀਂ ਪਾਉਣਾ ਕਿ ਬਿਲਕੁਲ ਪਤਲਾ ਹੀ ਹੋ ਜਾਵੇ। ਇਸ ਤਰੀਕੇ ਦੇ ਨਾਲ ਕੋਈ ਵੀ ਤੁਹਾਡਾ ਕੰਮ ਹੈ ਜਿਹੜਾ ਉਹ ਵਿਗੜਦਾ ਹੀ ਜਾਂਦਾ ਹੈ, ਜਾਂ ਫਿਰ ਤੁਸੀਂ ਇਹ ਲਗਾ ਲਓ ਕਿ ਕੋਈ ਵੀ ਤੁਸੀਂ ਕੰਮ ਸ਼ੁਰੂ ਕਰਦੇ ਹੋ ਨਾ, ਉਹ ਤੁਹਾਡਾ ਕੰਮ ਸਿਰੇ ਨਹੀਂ ਚੜ੍ਹਦਾ। ਤੁਹਾਡੇ ਕਿਸੇ ਵੀ ਕੰਮ ਦੇ ਵਿੱਚ ਰੁਕਾਵਟਾਂ ਆ ਰਹੀਆਂ, ਤੁਹਾਡੇ ਘਰ ਦਾ ਕੋਈ ਵੀ ਫੈਮਿਲੀ ਮੈਂਬਰ ਹੈ ਜੋ ਕਿ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਹੈ। ਇਸ ਤਰੀਕੇ ਦੇ ਨਾਲ ਸਾਡੇ ਨਾਲ ਘਟਨਾਵਾਂ ਹੁੰਦੀਆਂ ਨੇ ਕਿ ਅਸੀਂ ਕਾਫੀ ਲੰਬੇ ਸਮੇਂ ਤੋਂ ਬਹੁਤ ਵਧੀਆ ਆਪਣੀ ਜ਼ਿੰਦਗੀ ਬਤੀਤ ਕਰਦੇ ਹਾਂ, ਪਰ ਅਚਾਨਕ ਕੀ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਅਚਾਨਕ ਹਾਲਾਤ ਬਣ ਜਾਂਦੇ ਆ ਕਿ ਜਿਹੜੀਆਂ ਖੁਸ਼ੀਆਂ ਨੇ ਉਹ ਇੱਕਦਮ ਸਾਡੇ ਘਰ ਤੋਂ ਦੂਰ ਹੋ ਜਾਂਦੀਆਂ ਨੇ। ਤੇ ਇਹ ਸਾਰੀਆਂ ਚੀਜ਼ਾਂ ਤੋਂ ਬਚਣ ਦਾ ਇਹ ਵਾਲਾ ਉਪਾਅ ਜਿਸ ਨੂੰ ਅਸੀਂ ਕਰਨਾ ਹੈ, ਕਿਉਂਕਿ ਜਿਹੜੇ ਸਾਡੇ ਦੁਸ਼ਮਣ ਹੁੰਦੇ ਨੇ ਸਾਡੇ ਪਿੱਛੇ ਇਸ ਤਰ੍ਹਾਂ ਪੈ ਜਾਂਦੇ ਆ ਕਿ ਉਹ ਚਾਹੁੰਦੇ ਆ ਕਿ ਅਸੀਂ ਇਸ ਇਨਸਾਨ ਨੂੰ ਬਿਲਕੁਲ ਬਰਬਾਦ ਕਰ ਦਿੰਦੇ ਆ ਤਾਂ ਜੋ ਕਿ ਇਸ ਦੀ ਪ੍ਰਾਪਰਟੀ ਜਿਹੜੀ ਜ਼ਮੀਨ ਜਾਇਦਾਦ ਹੋਵੇਗੀ ਉਹ ਸਾਡੀ ਬਣ ਜਾਵੇਗੀ। ਉਹਨਾਂ ਦੀ ਸੋਚ ਇਸ ਤਰੀਕੇ ਦੀ ਹੁੰਦੀ ਹੈ ਸਾਡੇ ਪ੍ਰਤੀ, ਕਿਉਂਕਿ ਕਈ ਤਰ੍ਹਾਂ ਦੇ ਲੋਕ ਹੁੰਦੇ ਨੇ ਜੋ ਕਿ ਇੰਨੀ ਨੀਚ ਸੋਚ ਰੱਖਦੇ ਨੇ, ਜਿਨ੍ਹਾਂ ਦੀ ਬਸ ਸੋਚ ਇੱਥੇ ਤੱਕ ਹੁੰਦੀ ਹੈ ਕਿ ਇਸ ਵਿਅਕਤੀ ਨੂੰ ਅਸੀਂ ਖਤਮ ਕਰੀਏ ਤੇ ਇਹਦੀ ਹਰ ਇੱਕ ਚੀਜ਼ ਤੇ ਸਾਡਾ ਹੱਕ ਹੋਵੇ। ਤੇ ਜੇਕਰ ਅਸੀਂ ਕਿਸੇ ਦੇ ਪ੍ਰਤੀ ਇਸ ਤਰ੍ਹਾਂ ਦੀ ਸੋਚ ਰੱਖਦੇ ਹਾਂ ਤੇ ਸਾਡਾ ਬਿਲਕੁਲ ਵੀ ਕੁਝ ਨਹੀਂ ਬਣਦਾਗਾ, ਕਿਉਂਕਿ ਜੇਕਰ ਅਸੀਂ ਮਾੜਾ ਕਰ ਰਹੇ ਹਾਂ ਤਾਂ ਤੁਸੀਂ ਇਹ ਨਾ ਸੋਚੋ ਕਿ ਤੁਹਾਡਾ ਚੰਗਾ ਹੋਵੇਗਾ, ਕਿਉਂਕਿ ਮਾੜਾ ਕਰਨ ਵਾਲੇ ਦਾ ਕਦੇ ਵੀ ਚੰਗਾ ਨਹੀਂ ਹੁੰਦਾਗਾ। ਤੇ ਇਹ ਸੋਚ ਤੁਸੀਂ ਆਪਣੇ ਮਨ ਚੋਂ ਕੱਢ ਦਿਆ ਕਰੋ ਕਿ ਅਸੀਂ ਕਿਸੇ ਦਾ ਬੁਰਾ ਕਰ ਰਹੇ ਹਾਂ ਤੇ ਪਰਮਾਤਮਾ ਸਾਡੇ ਨਾਲ ਫਿਰ ਵੀ ਚੰਗਾ ਕਰੇਗਾ, ਕਦੇ ਵੀ ਨਹੀਂ ਹੋ ਸਕਦਾ ਇਸ ਤਰੀਕੇ ਨਾਲ। ਇਸ ਤਰੀਕੇ ਦੇ ਨਾਲ ਤੁਸੀਂ ਜਿਹੜੇ ਇਹ ਸੰਧੂਰ ਲਿਆ, ਥੋੜ੍ਹਾ ਜਿਹਾ ਪਾਣੀ ਪਾ ਕੇ ਉਸਦਾ ਪੇਸਟ ਬਣਾਇਆ, ਇੱਕ ਮਾਚਿਸ ਦੀ ਡੱਬੀ ਤੁਸੀਂ ਖਾਲੀ ਕਰ ਲਈ, ਇੱਕ ਤੀਲੀ ਆਪਣੇ ਕੋਲ ਰੱਖੀ। ਇਹ ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਦੱਖਣ ਦਿਸ਼ਾ ਦੇ ਵਿੱਚ ਬੈਠ ਜਾਣਾ। ਤੁਹਾਡਾ ਜਿਹੜਾ ਫੇਸ ਹੈ ਉਹ ਦੱਖਣ ਦਿਸ਼ਾ ਦੇ ਵਿੱਚ ਹੋਣਾ ਚਾਹੀਦਾ ਤੇ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਅਜਿਹੀ ਜਗ੍ਹਾ ਤੇ ਬੈਠਣਾ ਜਿੱਥੇ ਬੈਠ ਕੇ ਤੁਸੀਂ ਇਸ ਉਪਾਅ ਨੂੰ ਇਕਾਂਤਮਈ ਢੰਗ ਦੇ ਨਾਲ ਕਰ ਸਕੋ, ਤਾਂ ਜੋ ਇਹ ਉਪਾਅ ਕਰਦੇ ਸਮੇਂ ਤੁਹਾਨੂੰ ਕੋਈ ਵੀ ਫੈਮਿਲੀ ਮੈਂਬਰ ਡਿਸਟਰਬ ਨਾ ਕਰੇ। ਇਹ ਉਪਾਅ ਸਿਰਫ 5 ਮਿੰਟ ਦਾ ਹੈ। ਸਿਰਫ 5 ਮਿੰਟ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਕੰਪਲੀਟ ਕਰ ਲਓ ਕਿ 5 ਮਿੰਟ ਤਾਂ ਅਸੀਂ ਆਪਣੀ ਜ਼ਿੰਦਗੀ ਦੀਆਂ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਕੱਢ ਹੀ ਸਕਦੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ। ਤੇ ਤੁਸੀਂ ਦੱਖਣ ਦਿਸ਼ਾ ਦੇ ਵੱਲ ਫੇਸ ਕਰਕੇ ਜ਼ਮੀਨ ਤੇ ਵੀ ਬੈਠ ਸਕਦੇ ਹੋ। ਅਗਰ ਤੁਹਾਨੂੰ ਜ਼ਮੀਨ ਤੇ ਬੈਠਣ 'ਚ ਕੋਈ ਪ੍ਰੋਬਲਮ ਹੈ, ਤੁਹਾਡੀ ਲੱਤ ਜਾਂ ਲੱਕ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਪੇਨ ਹੁੰਦਾ, ਤੁਸੀਂ ਬੈਠ ਨਹੀਂ ਸਕਦੇ, ਤਾਂ ਤੁਸੀਂ ਚੇਅਰ ਤੇ ਬੈੱਡ ਤੇ ਬੈਠ ਕੇ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ।
ਇਸ ਤਰੀਕੇ ਦੇ ਨਾਲ ਤੁਸੀਂ ਇੱਕ ਛੋਟਾ ਜਿਹਾ ਖਾਲੀ ਕਾਗਜ਼ ਵੀ ਲੈ ਲੈਣਾ ਜਿਸ ਦੇ ਉੱਪਰ ਕੁਝ ਵੀ ਲਿਖਿਆ ਨਾ ਹੋਵੇ, ਲਾਈਨ ਨਾ ਹੋਵੇ। ਉਹ ਕਾਗਜ਼ ਤੁਸੀਂ 1.5 ਇੰਚ ਦਾ ਲੈਣਾ ਤੇ ਜਿਹੜੇ ਸੰਧੂਰ ਦਾ ਤੁਸੀਂ ਇੱਕ ਪੇਸਟ ਬਣਾਇਆ ਸੀ ਤੇ ਜੋ ਤੁਹਾਡੇ ਕੋਲ ਇੱਕ ਮਾਚਿਸ ਦੀ ਤੀਲੀ ਸੀ, ਉਹਦਾ ਅਗਲਾ ਜਿਹੜਾ ਬਰੂਦ ਹੋਵੇਗਾ ਉਹ ਤੁਸੀਂ ਕੱਢ ਦੇਣਾ ਤੇ ਉਸ ਮਾਚਿਸ ਦੀ ਤੀਲੀ ਦੇ ਨਾਲ ਜਿਹੜਾ ਤੁਸੀਂ ਪੇਪਰ ਲਿਆ 1.5 ਇੰਚ ਦਾ ਕਾਗਜ਼, ਉਸ ਖਾਲੀ ਕਾਗਜ਼ ਦੇ ਉੱਪਰ ਇਸ ਸੰਧੂਰ ਦੇ ਨਾਲ ਤੇ ਜਿਹੜੀ ਤੀਲੀ ਹੈ, ਤੀਲੀ ਦੇ ਨਾਲ ਤੀਲੀ ਦੇ ਉੱਪਰ ਸੰਧੂਰ ਲਗਾ ਕੇ ਉਸ ਦੇ ਨਾਲ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖ ਦੇਣਾ ਖਾਲੀ ਕਾਗਜ਼ ਦੇ ਉੱਪਰ। ਇਸ ਤਰੀਕੇ ਦੇ ਨਾਲ ਉਸ ਕਾਗਜ਼ ਦੇ ਉੱਪਰ ਆਪਣੇ ਦੁਸ਼ਮਣ ਦਾ ਨਾਮ ਲਿਖ ਦੇ ਨਾਲ ਤੁਸੀਂ ਇੱਕ ਮੰਤਰ ਦਾ ਜਾਪ ਕਰਨਾ। ਇਸ ਮੰਤਰ ਨੂੰ ਤੁਸੀਂ ਕਾਪੀ ਤੇ ਨੋਟ ਕਰ ਸਕਦੇ ਹੋ ਜਾਂ ਫਿਰ ਧਿਆਨ ਦੇ ਨਾਲ ਤੁਸੀਂ ਸੁਣ ਸਕਦੇ ਹੋ, ਕਿਉਂਕਿ ਇਹ ਮੰਤਰ ਬੋਲਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਸਭ ਤੋਂ ਪਹਿਲਾਂ ਦੁਸ਼ਮਣ ਦਾ ਜਿਵੇਂ ਨਾਮ ਲਿਖ ਲਿਆ, ਉਸ ਨੂੰ ਫੋਲਡ ਕਰ ਲਿਆ ਤੇ ਜਿਹੜੀ ਸੱਜੇ ਹੱਥ ਦੀ ਹਥੇਲੀ ਉਸ ਦੇ ਉੱਪਰ ਤੁਸੀਂ ਉਸ ਕਾਗਜ਼ ਨੂੰ ਰੱਖ ਲੈਣਾ ਹੈ। ਤੇ ਇਸ ਮੰਤਰ ਨੂੰ ਤੁਸੀਂ 21 ਵਾਰ ਲਗਾਤਾਰ ਬੋਲਣਾ ਹੈ। ਮੰਤਰ ਕੀ ਹੈ? ਓਮ ਕਰੀਮ ਕਰੀਮ ਸ਼ਤਰੂ ਵਿਨਾਸ਼ਿਆ ਫਟ ਸਵਾ। ਓਮ ਕਰੀਮ ਕਰੀਮ ਸ਼ਤਰੂ ਵਿਨਾਸ਼ਿਆ ਫਟ ਸਵਾ, ਇਹ ਮੰਤਰ ਹੈ। ਇਸ ਮੰਤਰ ਨੂੰ ਤੁਸੀਂ 21 ਵਾਰ ਬੋਲਣਾ ਹੈ। ਇਸ ਤਰੀਕੇ ਦੇ ਨਾਲ ਇਸ ਮੰਤਰ ਨੂੰ 21 ਵਾਰ ਬੋਲਣ ਤੋਂ ਬਾਅਦ ਦੇ ਵਿੱਚ ਜਿਹੜੀ ਤੁਹਾਡੇ ਕੋਲ ਖਾਲੀ ਮਾਚਿਸ ਦੀ ਡੱਬੀ ਹੈ, ਉਸ ਮਾਚਿਸ ਦੀ ਡੱਬੀ ਦੇ ਵਿੱਚ ਤੁਸੀਂ ਇਸ ਕਾਗਜ਼ ਨੂੰ ਜਿਸ ਦੇ ਉੱਪਰ ਦੁਸ਼ਮਣ ਦਾ ਨਾਮ ਲਿਖਿਆ, ਤੁਸੀਂ ਸੰਧੂਰ ਦੇ ਨਾਲ ਉਸ ਕਾਗਜ਼ ਨੂੰ ਮਾਚਿਸ ਦੀ ਡੱਬੀ ਦੇ ਵਿੱਚ ਪਾ ਦੇਣਾ ਤੇ ਨਾਲ ਹੀ ਉਹੀ ਤੀਲੀ ਵੀ ਪਾ ਦੇਣੀ ਹੈ ਜਿਸ ਤੀਲੀ ਦੇ ਨਾਲ ਤੁਸੀਂ ਇਹ ਲਿਖਿਆ ਸੀ। ਇਸ ਤਰੀਕੇ ਦੇ ਨਾਲ ਤੁਸੀਂ ਸਾਰੀਆਂ ਚੀਜ਼ਾਂ ਮਾਚਿਸ ਦੀ ਡੱਬੀ ਦੇ ਵਿੱਚ ਪਾਉਣ ਤੋਂ ਬਾਅਦ ਤੁਸੀਂ ਆਪਣੇ ਘਰ ਤੋਂ ਬਾਹਰ ਜਾਣਾ। ਤੁਹਾਡੇ ਘਰ ਤੋਂ ਬਾਹਰ ਕਿਤੇ ਆਸ-ਪਾਸ ਕੋਈ ਗੰਦਾ ਨਾਲਾ ਜਾਂ ਫਿਰ ਕੋਈ ਨਾਲੀ ਹੋਵੇਗੀ ਜਾਂ ਜਿੱਥੇ ਗੰਦਾ ਪਾਣੀ ਹੋਵੇਗਾ, ਤੁਸੀਂ ਉੱਥੇ ਇਸ ਡੱਬੀ ਨੂੰ, ਮਾਚਿਸ ਦੀ ਡੱਬੀ ਨੂੰ ਤੁਸੀਂ ਸੁੱਟ ਕੇ ਆ ਜਾਣਾ ਹੈ। ਤੁਸੀਂ ਇਸ ਮਾਚਿਸ ਦੀ ਡੱਬੀ ਨੂੰ ਜਿਵੇਂ ਕਿ ਆਪਾਂ ਸੁੱਟਦੇ ਹਾਂ ਜ਼ੋਰ ਦੀ, ਉਸ ਤਰੀਕੇ ਦੇ ਨਾਲ ਸੁੱਟਣਾ, ਇਹ ਨਹੀਂ ਕਿ ਹੌਲੀ ਜਿਹਾ ਸੁੱਟਣਾ, ਜ਼ੋਰ ਦੇ ਨਾਲ ਤੁਸੀਂ ਉਸ ਗੰਦੇ ਪਾਣੀ ਦੇ ਵਿੱਚ ਸੁੱਟ ਆਉਣਾ ਹੈ। ਜਿਵੇਂ ਕਿ ਕਿਸੇ ਚੀਜ਼ ਨੂੰ ਆਪਾਂ ਪਿਆਰ ਦੇ ਨਾਲ ਸੁੱਟਦੇ ਹਾਂ ਤੇ ਕਿਸੇ ਨੂੰ ਗੁੱਸੇ ਦੇ ਨਾਲ, ਇਸ ਤਰੀਕੇ ਦੇ ਨਾਲ ਤੁਸੀਂ ਜਿਵੇਂ ਆਪਾਂ ਗੁੱਸੇ ਦੇ ਨਾਲ ਕਿਸੇ ਚੀਜ਼ ਨੂੰ ਸੁੱਟਦੇ ਹਾਂ, ਉਸ ਤਰੀਕੇ ਦੇ ਨਾਲ ਤੁਸੀਂ ਇਸ ਮਾਚਿਸ ਦੀ ਡੱਬੀ ਨੂੰ ਗੰਦੇ ਪਾਣੀ ਦੇ ਵਿੱਚ ਨਾਲੇ ਵਾਲੇ 'ਚ ਤੁਸੀਂ ਸੁੱਟ ਦੇਣਾ। ਜਿਹੜਾ ਤੁਸੀਂ ਮੰਤਰ ਬੋਲਿਆ ਨਾ, ਇਸ ਦੇ ਨਾਲ ਤੁਹਾਡੇ ਜਿੰਨੇ ਵੀ ਦੁਸ਼ਮਣ ਹੋਣਗੇ ਉਹ ਸਾਰੇ ਹੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋਣਗੇ, ਕਿਉਂਕਿ ਇਹ ਬਹੁਤ ਹੀ ਅਚੂਕ ਮੰਤਰ ਹੈ। ਭਾਵੇਂ ਉਹ ਦੁਸ਼ਮਣ ਸਾਹਮਣੇ ਤੋਂ ਵਾਰ ਕਰਦੇ, ਭਾਵੇਂ ਪਿੱਠ ਪਿੱਛੇ, ਭਾਵੇਂ ਗੁਪਤ ਹੋਣ, ਕਿਸੇ ਵੀ ਤਰੀਕੇ ਦੇ ਹੋਣ, ਸਭ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ। ਕਿਉਂਕਿ ਆਪਾਂ ਸਾਰੇ ਹੀ ਚਾਹੁੰਦੇ ਹਾਂ ਜਦੋਂ ਵੀ ਕੋਈ ਵੀ ਵਿਅਕਤੀ ਤੁਹਾਡੇ ਬਾਰੇ ਬੁਰਾ ਸੋਚੇਗਾ ਤਾਂ ਉਸ ਦਾ ਬੁਰਾ ਹੀ ਹੋਵੇਗਾ, ਕਦੇ ਵੀ ਚੰਗਾ ਨਹੀਂ ਹੋ ਸਕਦਾ।
ਇਹ ਉਪਾਅ ਬਹੁਤ ਹੀ ਜ਼ਿਆਦਾ ਅਚੂਕ ਤੇ ਜ਼ਬਰਦਸਤ ਹੈ, ਇਸ ਕਰਕੇ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਿਓ। ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਇਹ ਉਪਾਅ ਤੁਹਾਨੂੰ ਜ਼ਰੂਰ ਫਲ ਦੇਵੇਗਾ। ਜਦੋਂ ਤੁਸੀਂ ਮਾਚਿਸ ਦੀ ਡੱਬੀ ਨੂੰ ਗੰਦੇ ਨਾਲੇ ਦੇ ਵਿੱਚ ਸੁੱਟੋਗੇ ਤੇ ਤੁਸੀਂ ਆਪਣੇ ਘਰ ਵਾਪਸ ਮੁੜ ਆਉਣਾ ਤੇ ਜਦੋਂ ਵਾਪਸ ਮੁੜਨਾ ਨਾ, ਪਿੱਛੇ ਮੁੜ ਕੇ ਤੁਸੀਂ ਬਿਲਕੁਲ ਵੀ ਨਹੀਂ ਦੇਖਣਾ ਤੇ ਨਾ ਹੀ ਰਸਤੇ ਦੇ ਵਿੱਚ ਤੁਸੀਂ ਰੁਕਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਆ ਕੇ ਆਪਣਾ ਹੱਥ ਮੂੰਹ ਧੋ ਕੇ ਘਰ ਦੇ ਜੋ ਵੀ ਕੰਮ ਕਾਰ ਕਰਨੇ ਨੇ ਉਹਨਾਂ ਨੂੰ ਤੁਸੀਂ ਕਰ ਸਕਦੇ ਹੋ। ਜ਼ਰੂਰ ਇੱਕ ਵਾਰ ਤੁਸੀਂ ਇਸ ਉਪਾਅ ਨੂੰ ਕਰਕੇ ਦੇਖਿਓ। ਇਹ ਬਹੁਤ ਹੀ ਸਿੰਪਲ ਜਿਹਾ ਉਪਾਅ। ਇਸ ਉਪਾਅ ਨੂੰ ਕਰਨ ਦੇ ਲਈ ਸਾਡਾ 1 ਰੁਪਏ ਦਾ ਵੀ ਖਰਚਾ ਨਹੀਂ ਹੋਵੇਗਾ। ਘਰ ਦੇ ਵਿੱਚ ਅਸੀਂ ਬੜੀ ਆਸਾਨੀ ਦੇ ਨਾਲ ਬੈਠ ਕੇ ਇਸ ਉਪਾਅ ਨੂੰ ਕਰ ਸਕਦੇ ਹਾਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਕਿ ਖਾਲੀ ਮਾਚਿਸ ਦੀ ਡੱਬੀ ਦੇ ਨਾਲ ਕਰਨ ਵਾਲਾ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।